ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਨੇ ਤੇ ਫਾਰਮ ਚੋਂ ਬਾਈ ਵੀਡੀਓ ਕਵਰ ਕਰਨ ਜਾ ਰਹੇ ਹਾਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਨੇੜੇ ਪਿੰਡ ਬਾਈ?
ਨੇੜੇ ਤੇ ਸਲਾਮਪੁਰ ਹੈਗਾ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕੇ ਵਿਚਾਲੇ ਹੀ ਜਾਂਦੇ ਪਿੰਡ ਆਪਣਾ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ 9463842851।
ਠੀਕ ਹੈ ਜੀ।
ਦੂਜਾ ਹੈਗਾ ਜੀ 7087820605 ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਹੀ ਪਹਿਲਾ ਸੂਆ ਸੂਈ ਹੈ ਬਾਈ ਜੀ ਬੱਚੀ।
ਪਹਿਲਾ ਸੂਆ।
ਹਾਂਜੀ।
ਕਦੋਂ ਸੂਈ ਹੈ ਬਾਈ?
ਇਹ ਸਵੇਰੇ 4 ਵਜੇ ਸੂਈ ਹੈ ਜੀ।
ਠੀਕ ਹੈ ਬਾਈ। ਜੇਰ ਪੈ ਗਈ ਹੈ?
ਜੇਰ ਜੂਰ ਪੈ ਗਈ ਜੀ, ਹਾਂ ਪਈ ਹੈ ਜੇਰ ਸਭ ਕੁਛ।
ਜੇਰ ਆਹੀ ਹੈ ਬਾਈ?
ਹਾਂਜੀ, ਆਹ ਜੇਰ ਪਈ ਹੈ ਜੀ।
ਠੀਕ ਹੈ, ਜੇਰ ਆ ਪਈ ਹੈ ਕੰਪਲੀਟ।
ਹਾਂਜੀ, ਜੇਰ ਤਾਂ ਮਤਲਬ 7 ਵਜੇ ਪਈ ਅੱਜ ਸਵੇਰੇ।
ਬੱਚਾ ਕੀ ਦੇਤਾ ਬਾਈ? ਠੀਕ ਹੈ ਬਾਈ।
ਹਾਂ, ਇਹਨੇ ਬੱਚਾ ਦਿੱਤਾ ਜੀ।
ਬੱਚਾ ਕੀ ਦਿੱਤਾ? ਬੱਚਾ ਦੇਤਾ।
ਹਾਂਜੀ
ਠੀਕ ਹੈ ਬਾਈ। ਕਿੰਨਾ ਕੁ ਬੋਲਾ ਬਾਈ ਕੱਢਿਆ ਇਹਦਾ?
ਬਾਈ ਜੀ, ਬੱਚੇ ਨੂੰ ਪਿਆ ਕੇ ਹਲੇ ਤਾਂ ਆਪਾਂ ਮੰਨ ਕੇ ਲਓ 4 ਲੀਟਰ ਚੋਇਆ ਗਾ ਜਦੋਂ ਜੋ ਜੇਰ ਪਈ ਤੋਂ।
ਠੀਕ ਹੈ ਬਾਈ।
ਹਾਂਜੀ, ਤੇ ਉਹ ਜਾਣੀ ਸੀਲ ਠੰਡੀ ਬਹੁਤ ਆ ਜੀ ਬੱਚੀ।
ਕਿੰਨਾ ਦੁੱਧ ਦੀ ਦੂ ਐਸਟੀਮੇਟ ਆ?
ਐਸਟੀਮੇਟ ਜਾਂ ਉਮੀਦ ਬਾਈ ਜੀ 15 ਕੁ ਲੀਟਰ ਦੀ, 15-16 ਦੀ ਲੱਗਦੀ ਆਪਾਂ ਨੂੰ, ਹਨਾ ਜੀ।
ਲੇਵਾ ਬਹੁਤ ਚੰਗਾ ਹਨਾ, ਥਾਣ ਬਹੁਤ ਚੰਗਾ, ਬਰੀਕੀ ਦੇਖੋ, ਲੈ ਢਿੱਲਾਂ ਦੇਖੋ, ਸ਼ਾਮ ਤੱਕ ਆਰਡਰ ਪੂਰਾ ਐ ਭਰ ਲੈਣਾ ਕੱਲਾ ਕੱਲਾ।
ਹਾਂ, ਲੇਵਾ ਐਂ ਬਰੀਕਾਂ ਵਾਲੀ ਬੈੜ ਆ। ਹਾਂਜੀ, ਹੁਣ ਬਾਹਲਾ ਚੰਗਾ ਲੱਗਿਆ ਜੀ, ਮੋਟਾ ਥਣ ਲੱਗਿਆ,
ਲੈ ਬਈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ ਬਾਈ?
ਬਹੁਤ ਸੋਹਣੀ ਜੀ। ਚਵਾਈ ਤਾਂ ਕਰਕੇ ਦਿਖਾ ਦਿਆਂਗੇ। ਚਵਾਈ ਚਵਾਈ ਇੱਕ ਨੰਬਰ, ਮੋਟੀ ਮੋਟੀ ਚਵਾਈ ਆ।
ਠੀਕ ਆ ਬਾਈ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਿਆਂਗੇ ਬਾਈ।
ਹਾਂ, ਬਾਕੀ ਸੀਲ ਤਾਂ ਬਾਹਲੀ ਹੈ ਜੀ ਵੈਸੇ, ਜਿਵੇਂ ਮਰਜ਼ੀ ਭਾਵੇਂ ਮਤਲਬ ਹੱਥ ਤੋਂ ਫੇਰੀ ਆ, ਕੋਈ ਦਿੱਕਤ ਨਹੀਂ, ਲੱਤ ਛੜ ਵਾਲਾ ਕੰਮ ਨਹੀਂ ਕੋਈ ਵੀ, ਜਿਵੇਂ ਮਰਜ਼ੀ ਬੈਠਾ ਰਹੇ ਜੀ, ਕੋਈ ਚੱਕਰ ਨਹੀਂ ਗਾ।
ਲੈ ਬਾਈ ਜਿਵੇਂ ਮਰਜੀ, ਜਿਵੇਂ ਮਰਜੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ, ਸੀਲ ਬਾਹਲੀ ਆ।
ਠੰਡੀ ਸੀਲ ਆ, ਕੱਦ ਠੀਕ ਆ, ਬਰੀਡ ਚੰਗੀ ਆ, ਸੂਈ ਸਵਾਈ ਆ ਬਾਈ।
ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਵੱਡੀ ਗੱਲ ਜੇਰ ਦੀ ਹੁੰਦੀ ਆ, ਜੇਰ ਵੀ ਬਾਈ ਆ ਰੱਖੀ ਬੈਠਾ ਕੰਪਲੀਟ ਆ।
ਜੇਰ ਚੱਪੇ ਦੀ ਕੋਲੇ ਪਈ ਹੈ ਜੀ, ਜੇਰ ਦੀ ਆਪਾਂ ਅਗਲੇ ਦੇ ਘਰ ਦੀ ਵੀ ਗਾਰੰਟੀ ਲਵਾਂਗੇ।
ਠੀਕ ਆ ਬਾਈ।
ਜੇਰ ਦੀ, ਭਾਰ ਕੱਪੇ ਦੀ ਗਾਰੰਟੀ ਹੋਊ ਆਪਣੀ। ਦੁੱਧ ਬਾਅਦ ਬੰਦੇ ਨੇ ਆਪਦੀ ਸੇਵਾ ਨਾਲ ਮੂਹਰੇ ਦੇਖਣੀ ਹੈਗੀ, ਆਪਦੀ ਸਮਝ ਨਾਲ ਲੈਣੀ ਹੈ।
ਸਹੀ ਗੱਲ।
ਜਾਣੀ ਆਪਾਂ ਨੂੰ 15-16 ਲੀਟਰ ਦੀ ਇਹ ਤੋਂ ਉਮੀਦ ਆ।
ਠੀਕ ਹੈ ਬਾਈ।
ਹਾਂਜੀ
ਤੋਰਾ ਚੈੱਕ ਕਰ ਲਓ, ਆਰਡਰ ਚੈੱਕ ਕਰ ਲਓ, ਆਰਡਰ ਕਮਾਲ ਦਾ ਬਾਈ, ਫੀਟਿੰਗ ਵਾਲਾ ਆਰਡਰ ਆ, ਕੋਈ ਟੁੱਟਵਾਂ ਲੇਵਾ ਨਹੀਂ। ਕਿਆ ਬਾਤ ਆ। ਫੇਸ ਬੜਾ ਚੰਗਾ, ਬਰੀਡ ਇੱਕ ਨੰਬਰ ਆ, ਕੱਦ ਤੇ ਲੰਮੀ ਲੁੰਮੀ ਚੰਗੀ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਦਾ?
ਬਾਈ ਜੀ, ਮੁੱਲ ਬਿਲਕੁਲ ਜਾਇਜ਼ ਹੋਊ, ਘਾਟਾ ਵਾਧਾ ਨਹੀਂ ਹੋਣਾ। ਅੱਗੇ ਵੀ ਤੁਹਾਨੂੰ ਪਤਾ ਆਪਾਂ ਵਾਧੇ ਘਾਟੇ ਵਾਲੀ ਗੱਲ ਕਰਦੇ ਨਹੀਂਗੇ
ਸਹੀ ਗੱਲ ਆ ਬਾਈ।
ਬਾਈ ਜੀ। ਇਹ ਕੋਈ ਇਹਦਾ 60 ਨਹੀਂ, ਕੋਈ 65 ਨਹੀਂ, 55,000 ਦੀ ਬੈੜ ਦੇਵਾਂਗੇ ਜੀ।
ਚੱਕ ਬਾਈ, ਮੁੱਲ ਕੋਈ 60 ਨਹੀਂ, 65 ਨਹੀਂ, 55,000 ਦੀ ਵੈੜ ਆ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਹਾਂ, ਜੇ ਅਗਲੇ ਨੇ ਵੀ ਘਟਾਉਣ ਵਧਾਉਣ ਵਾਲੀ ਕਰਨਾ ਫਿਰ 60 ਮੰਗਾਂਗੇ ਜੀ।
ਠੀਕ ਆ ਬਾਈ।
ਜੇ ਅਗਲੇ ਨੇ ਕਹਿਣਾ ਬਾਈ ਦੇਣੀ ਕਿੰਨੇ ਦੀ ਆ, ਕਿਵੇਂ ਕਰਨਾ ਹਨਾ, ਫਿਰ 60,000 ਹੈ ਜੀ।
ਹੂੰ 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 ਠੀਕ ਆ ਬਾਈ।
ਹਾਂਜੀ,
ਆਰਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਪੂਰੀ ਫੀਟਿੰਗ ਵਾਲਾ ਆਰਡਰ ਆ, ਕੋਈ ਐ ਨਹੀਂ ਕਿਸੇ ਪਾਸੋਂ, ਪੂਰਾ ਫਿੱਟ ਪਿਆ ਜੀ।
ਹਾਂ, ਬਾਕੀ ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਗਾ।
ਠੰਡੀ ਵੇਖੋ ਜੀ ਮੇਨ, ਕੋਈ ਚੱਕਰ ਹੀ ਨਹੀਂ ਜੀ, ਬਿਨਾਂ ਬੱਚਿਆਂ ਜਿਵੇਂ ਮਰਜ਼ੀ ਬਹਿ ਜਾ ਥੱਲੇ, ਕੋਈ ਦਿੱਕਤ ਨਹੀਂ।
ਲੈ ਕਿਆ ਬਾਤ।
ਲੇਵਾ ਦੀ ਸਹੀ ਗੱਲ ਆ ਬਾਈ।
ਜਿਵੇਂ ਪਹਿਲਣ ਇੰਨੀ ਠੰਡੀ ਨਹੀਂ ਹੁੰਦੀ ਜੀ। ਪਰ ਲੈਨੇ ਆਪਾਂ ਮੰਨ ਕੇ ਠੰਡਾ ਪਸ਼ੂ ਦੇਖ ਕੇ ਪਹਿਲਾਂ ਹੀ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ।
ਹਾਂਜੀ, ਧਾਰਾ ਮਾਰ ਕੇ ਦਿਖਾ। ਹਾਂ,
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਠੰਡੀ ਸੀ ਲੱਗ ਨਹੀਂ ਬਾਈ।
ਠੰਡੀ ਤਾਂ ਬਹੁਤ ਹੀ ਬੈੜ।
ਬਾਕੀ ਚਵਾਈ ਕਰਕੇ ਦਿਖਾਣੇ ਬਾਈ। ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਥਣ ਹੀ ਦੱਸਦਾ, ਥਣ ਬਹੁਤ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਚਵਾਈ ਚੁਈ ਓਕੇ ਆ ਗਈ।
ਕਰੀ ਬੱਚਾ ਇੱਧਰ।
ਬੱਚਾ ਬੰਦ ਵੀਰੇ।
ਬੱਚਾ ਨੇੜੋਂ ਦਿਖਾ ਦਿਓ ਜੀ ਥਣ ਤੁਹਾਨੂੰ।
ਲੈ ਬਾਈ, ਆਰਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਥਣ।
ਦੇਖੋ ਜੀ, ਚਾਰ ਇੱਕੋ ਜਿਹੇ ਥਣ ਜੀ।
ਹਾਂ, ਕੱਲਾ ਕੱਲਾ ਪੂਰੀ ਵਿੱਥੀ ਦੇ ਥਣ।
ਹਾਂਜੀ,
ਬਾਕੀ ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਬਹੁਤ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਬੜਾ ਸੋਹਣਾ ਚੋਣ ਲੱਗਿਆ ਜੀ ਬੈੜ ਨੂੰ। ਲਓ ਜੀ,
ਲੈ ਕਿਆ ਬਾਤ ਆ, ਆਏ ਉਂਗਲ ਵਾਂਗੂ ਵਰਦੀ ਆ, ਵੀਡੀਓ 'ਚ ਖੜਕਾ ਸੁਣਦਾ ਕਿ ਨਹੀਂ ਬਾਈ ਚਵਾਈ ਦਾ।
ਲਓ ਜੀ, ਮੈਂ ਕਿਹਾ ਬੜਾ ਸੋਹਣਾ ਚੋਣ ਲੱਗਿਆ ਜੀ ਬੈੜ ਨੂੰ। ਲਓ ਜੀ,
ਇੱਕ ਨੰਬਰ ਚਵਾਈ ਆ। ਲੈ ਕਿਆ ਬਾਤ ਆ, ਕਿਆ ਬਾਤ ਆ ਬਾਈ।
ਬੜਾ ਸੋਹਣਾ ਚੋਣ ਚਾਣ ਲੱਗਿਆ ਜੀ ਬੈੜ ਨੂੰ।
ਸਹੀ ਗੱਲ ਆ, ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ ਪੂਰੀ ਵਿੱਚ ਤੇ ਨਿਆਣਾ ਵੀ ਬਾਈ ਨੇ ਪਾਇਆ ਹੀ ਨਹੀਂ, ਕੋਈ ਚੱਕਰ ਹੀ ਨਹੀਂ ਗਾ।
ਮੈਂ ਕਿਹਾ ਲੋੜ ਹੀ ਨਹੀਂ, ਠੰਡੀ ਬਾਹਲੀ ਹੈ।
ਹਾਂ, ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਤਾ ਵੀ ਕੋਈ ਚੱਕਰ ਨਹੀਂ। ਕੱਦ ਬਰੀਡ ਚੰਗੀ ਆ, ਮੁੱਲ ਵੀ ਜਮਾਂ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ ਬਾਈ।
ਯਾਨੀ ਬੈੜ ਪਾਲਣ 'ਚ ਵੀ ਆਉਂਦੀ, ਗਾਂ ਨੂੰ ਵੀ ਵਧਣ ਵਾਲੀ ਚੀਜ਼ ਹੈਗੀ। ਇੱਕ ਤਾਂ ਪਸ਼ੂ ਦਾ ਹੁੰਦਾ ਦੁੱਧ ਦੱਧ ਹੀ ਹੁੰਦਾ, ਕੋਈ ਸਾਫ ਸੁਥਰੀ ਬੱਚੀ ਹੈ ਪੂਰੀ, ਪਾਲਣ 'ਚ ਵੀ ਆਉਂਦੀ ਹੈ ਜੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਲੇਵਾ ਦੇਖੋ, ਲੇਵਾ ਵੀ ਕਮਾਲ ਦਾ, ਬਹੁਤ ਸੋਹਣਾ ਆਰਡਰ।
ਦੂਜੇ ਸੂਏ ਨੂੰ ਬਹੁਤ ਚੰਗੀ ਬੈੜ ਬਣ ਜੂ ਜੀ, ਪੂਰੀ ਸਾਫ।
ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਆ,
ਬਾਈ ਜੀ ਤੀਜਾ ਸੂਆ ਸੂਈ ਆ, ਇਹ ਆਪਣੀ ਘਰ ਦੀ ਬੈੜ ਆਪਦੀ।
ਕਦੋਂ ਸੂਈ ਆ ਬਾਈ? ਠੀਕ ਆ ਬਾਈ, ਕਦੋਂ ਸੂਈ ਆ ਇਹ?
ਹਾਂ, ਇਹ ਅੱਜ ਤੀਜਾ ਦਿਨ ਹੈ ਸੂਈ ਨੂੰ ਬਾਈ ਜੀ।
ਬੱਚਾ ਕੀ ਹੈ ਮਗਰ?
ਇਹਨੇ ਬੱਚੀ ਦਿੱਤੀ ਹੈ ਬਾਈ ਜੀ, ਤੇ ਜਾਣੀ ਬੱਚੀ ਆਪਾਂ ਰੱਖਣ ਦਾ ਖਿਆਲ ਹੈ ਜੀ। ਸਹੀ ਗੱਲ ਦੱਸੀਏ ਵੀ ਆਪਾਂ ਮੁੜ ਕੇ ਅਗਲਾ ਕਹਿੰਦਾ ਆਏ ਤੋਂ ਹਨਾ, ਕਹਿੰਦਾ ਵੀ ਬੱਚੀ ਆਪਾਂ ਰੱਖਣੀ ਹੈ।
ਠੀਕ ਆ। ਠੀਕ ਆ,
ਜਾਣੀ ਜੇ ਲੈਣੀ ਹੈ ਬੱਚੀ ਫਿਰ ਹੋ ਜਾ ਮੁੱਲ ਹੋ ਜੂ ਜੀ, ਕਿਉਂ ਬੱਚੀ ਸੈਕਸਡ ਸੀਮਨ ਦੀ ਹੈ ਜੀ, ਪਾਈਪਰ ਦੀ ਹੈਗੀ।
ਠੀਕ ਆ ਬਾਈ।
ਤੇ ਜੇ ਮੰਨ ਕੇ ਚੱਲ ਵੀ
ਉਹ ਬੱਚੀ ਦੀ ਕੁਆਲਿਟੀ ਦੇਖ ਹਨਾ, ਨਾਸਾਂ ਨੂਸਾਂ ਗੁਲਾਬੀ, ਫਰੰਟ ਫਰੰਟ ਪੂਰਾ ਚੰਗਾ, ਬਾਕੀ ਚੰਗੇ ਸੀਮਨ ਦੀ ਹਨਾ।
ਉਹਦਾ ਫਿਰ ਕੁਆਲਿਟੀ ਦਾ ਫਿਰ ਕੁਆਲਿਟੀ ਹੋਣੀ ਹੈ ਨਾ ਜੀ। ਹਾਂ, ਪਾਈਪਰ ਦੀ ਹੈ ਇਹ।
ਠੀਕ ਆ, ਤੇ ਬੱਚਾ ਬਾਈ ਕਹਿੰਦਾ ਰੱਖਣ ਦਾ ਇਰਾਦਾ ਵੀ ਆ, ਤੇ ਜੇ ਕੋਈ ਵੀਰ ਮੁੱਲ ਭਰ ਦੂਗਾ।
ਹਾਂਜੀ, ਹਾਂ ਹਾਂ, ਵੀ ਜੇ ਤਾਂ ਮੁੱਲ ਅਗਲਾ ਉਹ ਕਈ ਅਗਲਾ ਕਹਿੰਦਾ ਮੈਂ ਲੈਣੀ ਲੈਣੀ, ਫਿਰ ਉਹ ਜਿਹਾ ਹੋ ਜੂ ਗੱਲ, ਤੇ ਉਹਦਾ ਮੁੱਲ ਇਕੱਲੀ ਦਾ ਉਵੇਂ ਹੋ ਜਾਣੀ।
ਸਹੀ ਗੱਲ ਆ।
ਆਪਾਂ ਦੱਸ ਕੇ ਕੋਈ ਆਏ ਨਹੀਂ ਗੱਲ ਕੋਈ, ਇੱਕ ਤਾਂ ਬੰਦਾ ਕਹਦੇ ਪਾਸੇ ਵੀ ਇਹਦੇ ਬੱਚੇ ਆਏ ਆ ਜੋ ਚਾਹੇ ਵੀ ਦੱਸ ਕੇ ਆਪਾਂ ਰੱਖਣੀ ਹੈ।
ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਹੁਣ ਬੋਲਾ ਇਹਦੇ ਥੱਲੇ ਬਾਈ?
ਬਾਈ ਜੀ ਇਹਦੇ ਕੋਲ 25 ਲੀਟਰ ਬੋਲਾ ਹੁਣ।
ਠੀਕ ਆ,
ਹਾਂ, 3 ਦਿਨ ਦੀ ਸੂਈ ਹੈ।
ਠੀਕ ਆ,
ਪਿਛਲੇ ਸੂਏ ਨੇ 30-32 ਲੀਟਰ ਦੁੱਧ ਕੱਢਿਆ ਗਾ।
ਠੀਕ ਆ ਬਾਈ।
ਹਾਂਜੀ, ਹਾਂ,
30 ਤੋਂ 32 ਲੀਟਰ ਦਾ ਰਿਕਾਰਡ ਆ, 25 ਲੀਟਰ ਬੋਲਾ ਜਿਹੜਾ ਹੁਣ ਬਾਈ ਕਹਿੰਦਾ ਰੈਡੀ ਹੈਗਾ।
ਹਾਂਜੀ, ਹਾਂਜੀ,
ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਨਾੜਾਂ ਨੂੜਾਂ ਦੇਖੋ ਫੁੱਲ ਚੰਗੀਆਂ ਬਾਈ, ਲੇਵਾ ਹੀ ਦੱਸਦਾ ਬਾਈ, ਦੁੱਧ ਵਾਲਾ ਪੀਸ ਆ ਨਾ ਜਮਾਂ ਹੀ।
ਹਾਂ, ਬੈੜ ਹੀ ਦੁੱਧ ਵਾਲੀ ਜੀ। ਕੱਦ ਕੁੱਦ ਦੇਖੋ ਜੀ ਕਿੰਨਾ, ਕੋਈ ਐ ਨਹੀਂ।
ਹਾਂ, ਤੇ ਥਣ ਦੇਖੋ ਕਿੰਨਾ ਕਮਾਲ ਦਾ ਬਾਈ, ਹੱਥੀ ਚੋਲੋ ਹਨਾ ਬਾਈ, ਮਸ਼ੀਨ ਨਾਲ ਚੋਲੋ, ਕੋਈ ਚੱਕਰ ਨਹੀਂ ਹਨਾ ਬਾਈ।
ਹਾਂ, ਜਿਵੇਂ ਮਰਜ਼ੀ ਚੋਲੋ ਜੀ, ਕੋਈ ਚੱਕਰ ਨਹੀਂ।
ਲੈ
ਆਪਾਂ ਪਿਛਲੇ ਸੂਏ ਮਸ਼ੀਨ ਤੇ ਚੋਈ ਆ, ਹੁਣ ਜਿੱਦਾਂ ਸੂਈ ਹੈਗੀ 3 ਦਿਨ ਹੋ ਗਏ ਹੱਥੀਂ ਚਵਾਈ ਕਰਦੇ ਜੀ।
ਠੀਕ ਆ, ਠੀਕ ਆ ਬਾਈ।
ਹਾਂਜੀ,
ਥਣ ਦੇਖੋ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਪੂਰੀ ਵੇਥੀ ਦੇ ਥਣ, ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਦੁੱਧ ਵੀ ਚੰਗਾ ਪਾ ਦੂ।
ਹਾਂਜੀ, ਹਾਂਜੀ। ਬੈੜ ਦਾ ਕੱਦ ਕੁੱਦ ਦੇਖੋ ਜੀ।
ਕੱਦ ਦੇਖੋ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਫੁੱਲ ਕੱਦ, ਫੁੱਲ ਬਰੀਡ।
ਹਾਂ, ਐ ਨਹੀਂ ਕੋਈ ਛੋਟੀ ਮੋਟੀ ਨਹੀਂ ਇਹ ਤਾਂ। ਹਾਂਜੀ,
ਵੱਡੀ ਗੱਲ ਮਗਰ ਬੱਚਾ ਵੀ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਾਈ, ਬਹੁਤ ਚੰਗੀ ਬੱਚੀ ਨੂੰ ਜਨਮ ਦਿੱਤਾ।
ਹਾਂਜੀ,
ਫੁੱਲ ਕੱਦ, ਫੁੱਲ ਬਰੀਡ ਆ।
ਹਾਂਜੀ।
ਫੇਸ ਦੇਖੋ, ਫੇਸ ਦੀ ਬਿਊਟੀ ਵੀ ਕਮਾਲ ਆ, ਪੂਰੀ ਚੰਗੀ ਆ, ਬੋਦੀ ਬਾਦੀ ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ।
ਕੱਦ ਕਾਠ ਬਾਹਲਾ ਜੀ ਬੈੜ ਦਾ। ਬਾਕੀ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਜੀ, ਐ ਜਿਵੇਂ ਮਰਜ਼ੀ ਬੈਠਾ ਰਹੋ ਥੱਲੇ, ਕੋਈ ਚੱਕਰ ਨਹੀਂ।
ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਗਾ, ਠੰਡੀ ਸੀਲ ਕਰਮ ਵਾਲੀ ਫੁੱਲ ਆ।
ਦੇਖੋ, ਕੋਈ ਚੱਕਰ ਨਹੀਂ, ਇੱਕੋ ਜਿਹੇ ਚਾਰੇ ਇੱਕੋ ਜਿਹੇ ਥਣ ਹੈਗੇ ਦੂਰ ਦੂਰ ਤੇ। ਨਾੜਾਂ ਨੂੜਾਂ ਇੱਧਰ ਵੀ ਦੇਖੋ ਜੀ ਪਿੱਛੇ ਨਿਸ਼ਾਨੀਆਂ।
ਸਹੀ ਗੱਲ ਆ। ਲੈ ਲੇਵਾ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰੋ, ਕਮਾਲ ਦੀ ਆ, ਬਹੁਤ ਸੋਹਣੀ ਫਿਟਿੰਗ ਆ ਲੇਵੇ ਦੀ ਤੇ ਥਣ ਬੜਾ ਕਮਾਲ ਦਾ ਹਨਾ।
ਹਾਂਜੀ ਹਾਂਜੀ, ਬਾਕੀ ਨਾੜਾਂ ਨੂੜਾਂ ਤਾਂ ਇੱਧਰ ਵੀ ਦਿਖਾ ਦਿਓ ਜੀ, ਵਾਧੂ ਨਿਸ਼ਾਨੀਆਂ ਦੁੱਧ ਦੀਆਂ ਜਿਹੜੀਆਂ।
ਕਿਆ ਬਾਤ ਆ ਬਾਈ। ਸਹੀ ਆ।
ਦੇਖੋ ਜੀ, ਜਿਹੜੇ ਬੰਦੇ ਨੂੰ ਪਰਖ ਉਹ ਚੀਜ਼ ਪਰਖ ਹੀ ਨਹੀਂ ਗੱਲ ਦੀ ਕੀ ਚੀਜ਼ ਹੈਗੀ।
ਸਹੀ ਗੱਲ ਆ ਬਾਈ। ਬਾਕੀ ਆਪ ਹੀ ਬੋਲਦੇ ਆ ਵੀ ਫਾਰਮ ਵਾਲੀ ਆ।
ਹਾਂਜੀ, ਇਹਦਾ ਵੇਚਣ ਦਾ ਕਾਰਨ ਵੀ ਕੋਈ ਆਪਣਾ ਐ ਨਹੀਂ, ਮੇਰੇ ਕੋਲ ਛੋਟੀਆਂ ਬੱਚੀਆਂ ਸੂਪੀਆਂ ਜੀ, ਆਪਣੇ ਕੋਲ ਮਾਲ ਇੰਨਾ ਹੀ ਖੜਦਾ ਗੱਲ ਕਰ, ਉਹ ਛੋਟੀਆਂ ਸੀ ਉਹਨਾਂ ਦੇ 1 ਰੁਪਈਏ ਨਹੀਂ ਵੱਟੇ ਜਾਂਦੇ ਸੀਗੇ।
ਠੀਕ ਆ, ਠੀਕ ਆ। ਜਗ੍ਹਾ ਦੀ ਥੋੜੀ ਜਿਹੀ ਬਾਈ ਕਹਿੰਦਾ ਕਮੀ ਹੋ ਜਾਂਦੀ ਆ ਹਨਾ, ਤੇ ਉਹਦਾ ਕਰਕੇ ਬਾਈ ਕਹਿੰਦਾ ਚੱਲ ਇੱਕ ਅੱਧਾ ਪਸ਼ੂ ਕੱਢਿਆ ਜਾਂਦਾ।
ਹਾਂ, ਤਾਂ ਕਰਕੇ ਵਿੱਚੋਂ ਆਪਾਂ ਵੇਚ ਰਹੇ ਹਾਂ। ਹਾਂ, ਨਹੀਂ ਵੇਚਣ ਵਾਲਾ ਇਹਦਾ ਕੋਈ ਉਹ ਨਹੀਂਗਾ। ਬਾਕੀ ਤੋਰ ਕੇ ਦਿਖਾ ਦਿੰਦੇ ਜੀ, ਕੋਈ ਨਹੀਂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਬੈਡ ਵੀ ਚੰਗੀ ਆ, ਚੰਗੇ ਬੌਲੇ ਤੋਂ ਸਟਾਰਟ ਹੋਈ ਆ।
ਆ ਜਾ
ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਫੁੱਲ ਕੱਦ ਆ, ਫੁੱਲ ਬਰੀਡ ਆ, ਫੁੱਲ ਪਲੀ ਵੀ ਆ, ਲੇਵਾ ਬਹੁਤ ਚੰਗਾ, ਹੱਥੀ ਚੋਲੋ ਮਸ਼ੀਨ ਨਾਲ ਚੋਲੋ ਇੱਕ ਬਰਾਬਰ ਆ ਬਈ। ਥਣ ਬਹੁਤ ਚੰਗਾ ਲੱਗਿਆ ਕਮਾਲ ਦਾ, ਫੇਸ ਬੜਾ ਚੰਗਾ ਕਰਮ ਵਾਲੀ ਦਾ। ਲੈ ਕੁਆਲਿਟੀ ਚੈੱਕ ਕਰੋ ਬਈ, ਇੱਕ ਨੰਬਰ ਕੁਆਲਿਟੀ ਆ। ਮੁੱਲ ਕੀ ਆ ਬਾਈ ਜਾਇਜ਼ ਇਹਦਾ?
ਬਾਈ ਜੀ, ਮੁੱਲ ਬਿਲਕੁਲ ਇਹਦਾ ਵੀ ਜਾਇਜ਼ ਹੋਊ, ਕੋਈ ਐ ਨਹੀਂ ਗੱਲ ਵੀ ਵਾਧਾ ਘੱਟ ਨਹੀਂ ਹੋਣਾ ਜਮਾਂ ਹੀ।
ਠੀਕ ਆ,
ਹਾਂ, ਮੰਗਣ ਤਾਂ ਭਾਵੇਂ ਲੱਖ ਮੰਗ ਲਏ, ਸਵਾ ਮੰਗ ਲਈਏ।
ਸਹੀ ਗੱਲ ਆ।
ਇਹ ਕੱਲੀ ਦੇਵਾਂਗੇ 76,000 ਦੀ, ਜੇ ਬੱਚੀ ਲੈਣੀ ਚਾਹੁੰਦਾ 85,000 ਦੀ।
76,000 ਦੀ, ਫਿਰ 85,000 ਹੁਣੀ ਛੋੜ ਹੀ ਆ।
ਹਾਂ, ਹੋਣੀ ਇਹ ਚੋਂ ਕੱਲੀ ਛੋੜੀ ਹੈ ਜੀ, ਬੰਦਾ ਆਪਾਂ ਨੂੰ ਉਹ ਸਮਝ ਕੇ ਲਾਵੇ ਫੋਨ ਹਨਾ ਜੀ, ਕੋਈ ਇਹ ਕਿਹੜਾ ਵਿਚਾਰੀ।
ਠੀਕ ਆ ਬਾਈ। ਜੇ ਤਾਂ ਬਾਈ ਕਹਿੰਦਾ ਕੱਲੀ ਗਾਂ ਲਓਗੇ 76,000 ਦੀ ਦੇ ਦਿਆਂਗੇ, ਜੇ ਸਿਣੇ ਵੱਛੀ ਲੈਣੀ ਆ ਤਾਂ 85,000 ਦੀ ਦੇ ਦਵਾਂ ਹਨਾ ਬਾਈ।
ਹਾਂ, ਫਿਰ 85,000 ਦੀ। ਆਨਲਾਈਨ ਆਪਾਂ ਕਹਿਣੇ ਆ, ਕੋਈ ਇਹ ਕਹਿਣ ਦੀ ਗੱਲ ਨਹੀਂ ਕਿ ਵੀ ਇਕੱਲਾ ਆਏ ਤੋਂ ਕੁਛ ਹੋਰ ਗੱਲ ਕਰਾਂਗੇ ਹੁਣ ਹੋਰ ਹਨਾ ਜੀ।
ਹਾਂਜੀ ਸਹੀ ਗੱਲ ਆ ਬਾਈ।
ਹਾਂ, ਆਪਾਂ ਬੱਚੀ ਰੱਖਣੀ ਚਾਹੁੰਦੇ ਹੈਗੇ ਜਾਣੀ ਚੱਲ ਫੇਰ ਵੀ ਬੰਦੇ ਦਾ ਕੋਈ ਖਿਆਲ ਹੀ ਬੰਦਾ ਹੁੰਦਾ ਖਿਆਲ ਵੀ ਜ਼ਿਆਦਾ ਕੋਈ ਸ਼ੌਂਕ ਹੁੰਦਾ ਕਿਸੇ ਨੂੰ, ਉਹ ਬੱਚੀ ਵੱਲ ਲਿਜਾਵੇ ਬੰਦਾ, ਉਹ ਬੰਦਾ ਜਿਹੜਾ ਸ਼ੌਂਕੀ ਹੋ ਪਾਲਣ ਵਾਲਾ ਬਾਈ, ਤੇ ਦੁੱਧ ਦੱਧ ਪਿਆ ਕੇ ਹਨਾ ਤਿਆਰ ਕਰਨ ਵਾਲੀ ਚੀਜ਼ ਹੈਗੀ।
ਠੀਕ ਆ। ਸਹੀ ਗੱਲ, ਪਾਲਣ ਵਾਲਾ ਹੋ ਹਨਾ। ਸਹੀ ਗੱਲ ਆ ਬਾਈ।
ਤੇ ਵੈੜ ਦਾ ਵੀ ਕੋਈ ਅੰਤ ਨਹੀਂ ਜੀ, ਮੰਨ ਕੇ ਚੱਲੋ ਵੈੜ ਨੇ ਹੁਣ ਵੀ ਮੰਨ ਕੇ ਚੱਲ ਵੀ 32-33 ਲੀਟਰ ਦੁੱਧ ਚਵਾਊਗੀ ਸੇਵਾ ਵਾਲੇ ਬੰਦੇ ਕੋਲੇ ਬਾਗੀ।
ਠੀਕ ਆ।
ਪਰ ਮੁੱਲ ਦੀ ਬੇਨਤੀ ਆਪਾਂ ਹੁਣ ਵੀ ਇਹੀ ਕਹਿੰਦੇ ਵੀ ਮੁੱਲ ਵਾਧੇ ਘਾਟੇ ਵਾਲਾ ਨਹੀਂ ਬੰਦਾ ਨਾ ਹੀ ਐ ਸਮਝ ਲਈ ਮੁੱਲ ਘੱਟ ਕਰਿਆ ਬਾਈ ਨੇ, ਕੋਈ ਇਹ 'ਚ ਘਾਟ ਵਾਧ ਆ ਕਿਸੇ ਗੱਲੋਂ, ਫੁੱਲ ਗਾਰੰਟੀ ਹੋਊਗੀ।
ਸਹੀ ਆ ਬਾਈ।
ਹਾਂ, ਬਾਕੀ ਬੰਦਾ ਮੂਹਰੇ ਆਪਦੀ ਸਮਝ ਨਾ ਲਵੇ ਵੀ ਜਿੰਨਾ ਬੰਦਾ ਕੋਈ ਸੇਵਾ ਵਾਲਾ ਬੰਦਾ ਇਹਨੂੰ ਲਿਜਾਵੇ ਹਨਾ ਜੀ, ਇਕੱਲਾ ਊਂ ਮੇਰੀਆਂ ਕਹਿਣ ਦੀਆਂ ਗੱਲਾਂ ਤੇ ਅਗਲਾ ਕੋਈ ਸਾਂਭੇ ਨਾ ਮੂਹਰੇ ਲਿਜਾ ਕੇ, ਉਹ ਫਾਇਦਾ ਨਹੀਂ ਗੱਲਾਂ ਦਾ ਕੋਈ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰਦੇ। ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ, ਕੋਈ ਇਹੋ ਜਿਹਾ ਤਾਂ ਹੁਣ ਬਾਈ ਡੰਗਰ ਸਾਂਭਾ ਹੀ ਨਹੀਂ ਹੈ।
ਸੰਭਾਈ ਨਾਲ ਹੀ ਆ ਬਾਈ।
ਹਾਂ
ਬਾਕੀ ਧਾਰਾਂ ਮਾਰ ਕੇ ਦਿਖਾ ਦੇ।
ਹਾਂਜੀ,
ਠੰਡੀ ਠੁੰਡੀ ਤਾਂ ਬਾਈ ਕਹਿੰਦਾ ਫੁੱਲ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਉਂਦੇ ਆ।
ਮੈਂ ਕਿਹਾ ਕੋਈ ਮਤਲਬ ਹੀ ਨਹੀਂ ਜੀ, ਭਾਵੇਂ ਐਂ ਬਹਿ ਜਾ, ਕੋਈ ਦਿੱਕਤ ਨਹੀਂ, ਐਂ ਬਹਿ ਜਾ, ਬੇਸ਼ੱਕ ਨਿਆਣਾ ਵੀ ਨਾ ਲਾ ਲੈ, ਕੋਈ ਚੱਕਰ ਨਹੀਂ।
ਠੀਕ ਆ। ਲੈ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਬਾਈ ਕਹਿੰਦਾ ਨਾ ਪਾਓ।
ਬਾਕੀ ਨੇੜਿਓਂ ਦਿਖਾ ਦਿਓ ਬਾਈ ਜੀ ਥਣ ਆ ਕੇ। ਹਾਂ, ਨੇੜਿਓਂ ਦਿਖਾ ਦਿਓ ਬੰਦੇ ਨੂੰ ਸਾਰੀ ਚੀਜ਼ ਦਿਖ ਜਾਂਦੀ ਹੈ।
ਹਾਂ, ਥਣ ਬੜਾ ਕਮਾਲ ਦਾ ਨਾ, ਕਿਆ ਬਾਤ ਆ ਬਾਈ, ਮੁੱਠੀ ਵਾਲਾ ਥਣ।
ਗਲਾਸਾਂ ਵਰਗੇ ਥਣ ਲੱਗੇ ਜੀ ਬੈੜ ਨੂੰ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂਜੀ,
ਬਾਕੀ ਚਵਾਈ ਦਿਖਾਉਂਦੇ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਬਾਹਲੀ ਠੰਡੀ ਆ ਨਾ ਬਾਈ।
ਮੈਂ ਚੋਣ
ਜੇ ਲੈ ਜਿਵੇਂ ਮਰਜ਼ੀ ਚੋਈ ਚੱਲ ਹਨਾ, ਕਿਆ ਬਾਤ ਆ।
ਬੜਾ ਸੋਹਣਾ ਚੋਣ ਲੱਗੇ ਜੀ ਬੈੜ ਨੂੰ,
ਮੋਟਾ ਮੋਟਾ ਚੋਣ ਆ ਬਾਈ, ਕਿਆ ਬਾਤ ਆ। ਲੈ ਐ ਨਿਬੜਦੀ ਆ ਚਵਾਈ, ਦੱਸਦੀ ਆ ਹਨਾ।
ਬੜਾ ਸੋਹਣਾ ਚੋਣ ਲੱਗੇ ਜੀ ਬੈੜ ਨੂੰ।
ਖੜਕਾ ਦੇਖ ਹੁੰਦਾ ਵੀਡੀਓ ਚ ਬਾਈ।
ਹਾਂ,
ਲੈ
ਆਹ ਮਗਰ
ਲੈ ਬਾਈ, ਕਿਆ ਬਾਤ ਆ, ਮਗਰਲੇ ਥਣਾਂ ਦੀ ਚਵਾਈ ਇੱਕੋ ਜਿਹੀ ਆ ਹਨਾ?
ਮੈਂ ਕਿਹਾ ਚਾਰਾਂ ਦੀ ਇੱਕੋ ਜਿਹੀ ਚਵਾਈ ਹੈ ਜੀ, ਕੋਈ ਚੱਕਰ ਨਹੀਂ ਕਿਸੇ ਕਿਸਮ ਦਾ।
ਜਿਵੇਂ ਮਰਜ਼ੀ ਚੋਈ ਚੱਲ, ਮੋਟੀ ਮੋਟੀ ਚਵਾਈ ਆ। ਕਿਆ ਚੋਣ ਕਰਮ ਵਾਲੀ ਦਾ ਬਾਹਲਾ ਚੰਗਾ। ਲੈ ਲੇਵਾ ਲੂਵਾ ਦੇਖੋ ਤੇ ਹਾਂ, ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖੋ ਬਈ, ਕਿਆ ਬਾਤ ਆ।
ਵੇਖੋ ਕਿੰਨੇ ਕੁ ਧਾਰਾਂ ਮਾਰੀਆਂ ਦੇਖੋ ਜਾਂਦਾ ਜੀ ਦੁੱਧ।
ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਕਰਮ ਵਾਲੀ ਨੂੰ ਚੋਣ ਲੱਗਿਆ ਤੇ ਲੇਵਾ ਦੇਖੋ, ਲੇਵਾ ਕਮਾਲ ਦਾ ਤੇ ਅਡਰ ਬਹੁਤ ਚੰਗਾ ਬਾਈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਇੱਕ ਨੰਬਰ ਵਾਲਾ।
ਦੇਖੋ ਜੀ।
ਕਿਆ ਬਾਤ ਆ, ਠੰਡੀ ਠੰਡੀ ਫੁੱਲ ਆ ਹਨਾ?
ਹਾਂਜੀ, ਠੰਡੀ ਠੰਡੀ ਫੁੱਲ ਜੀ।
ਦੁੱਧ ਵੀ ਬਾਈ ਨੇ ਦੱਸਿਆ ਚੰਗਾ ਪਾ ਦੂ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ ਬਾਈ। ਤੇ ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।